ਖੁਸ਼ੀ ਇੱਕ ਮਨ ਦੀ ਦਸ਼ਾ ਹੈ ਜਿਸ ਨੂੰ ਤੁਸੀਂ ਯਤਨਾਂ ਦੁਆਰਾ ਪ੍ਰਾਪਤ ਕਰ ਸਕਦੇ ਹੋ। ਇਹ ਇੱਕ ਅਜਿਹੀ ਮਠਿਆਈ ਹੈ ਜਿਸ ਨੂੰ ਜਦੋਂ ਚਾਹੋ ਤਿਆਰ ਕਰ ਸਕਦੇ ਹੋ। ਇਹ ਇੱਕ ਅਜ਼ਮਾਇਆ ਹੋਇਆ ਸੱਚ ਹੈ ਕਿ ਜਦ ਅਸੀਂ ਖੁਸ਼ ਹੁੰਦੇ ਹਾਂ ਤਾਂ ਅਸੀਂ ਚੰਗਾ ਸੋਚਦੇ ਹਾਂ, ਚੰਗਾ ਮਹਿਸੂਸ ਕਰਦੇ ਹਾਂ, ਚੰਗੀ ਕਾਰਜਕਾਰੀ ਕਰਦੇ ਹਾਂ। ਅਸੀਂ ਜ਼ਿਆਦਾ ਤਣਾਅ ਮੁਕਤ ਹੁੰਦੇ ਹਾਂ ਅਤੇ ਚੰਗੀ ਸਿਹਤ ਮਾਣਦੇ ਹਾਂ। ਖੁਸ਼ ਲੋਕ ਦੂਜਿਆਂ ਨੂੰ ਸਰੀਰਕ ਜਾਂ ਮਾਨਸਿਕ ਦੁੱਖ ਨਹੀਂ ਪਹੁੰਚਾਉਂਦੇ। ਅਸੀਂ ਸਾਰੇ ਆਪਣੀ ਮਰਜ਼ੀ ਅਨੁਸਾਰ ਖੁਸ਼ ਹੋ ਸਕਦੇ ਹਾਂ। ਖੁਸ਼ੀ ਸਾਨੂੰ ਰੋਜ਼ਾਨਾ ਜੀਵਨ ਦੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਤੋਂ ਉੱਪਰ ਉਠਾਉਂਦੀ ਹੈ ਅਤੇ ਸਾਡੇ ਕੀਮਤੀ ਸਮੇਂ ਅਤੇ ਸ਼ਕਤੀ ਨੂੰ ਜ਼ਿਆਦਾ ਮਹੱਤਵਪੂਰਨ ਕਾਰਜਾਂ ਲਈ ਵਿਹਲਾ ਰੱਖਦੀ ਹੈ। ਖੁਸ਼ੀ ਦਾ ਅਰਥ ਹੈ ਸੁਹਾਵਣੇ ਵਿਚਾਰਾਂ ਨੂੰ ਮੰਨਣਾ। ਦੂਜੇ ਸ਼ਬਦਾਂ ਵਿੱਚ, ਸੁਹਾਵਣੇ ਵਿਚਾਰ ਹੀ ਸਾਨੂੰ ਖੁਸ਼ ਬਣਾਉਂਦੇ ਹਨ। ਅਸੀਂ ਵਰਤਮਾਨ ਵਿੱਚ ਰਹਿੰਦੇ ਹੋਏ ਤਰਕਮਈ ਸੱਚ ਦੁਆਰਾ ਸੁਹਾਵਣੇ ਵਿਚਾਰ ਪੈਦਾ ਕਰ ਸਕਦੇ ਹਾਂ। ਤੁਹਾਨੂੰ ਹੁਣੇ ਹੀ ਖੁਸ਼ ਹੋਣਾ ਚਾਹੀਦਾ ਹੈ, ਕਿਉਂਕਿ ਭਵਿੱਖ ਵਿੱਚ ਖੁਸ਼ ਹੋਣਾ ਕੇਵਲ ਇੱਕ ਚਾਹਤ ਮਾਤਰ ਹੀ ਹੋ ਸਕਦਾ ਹੈ। ਇਸ ਨੂੰ ਅੱਗੇ ਪਾ ਕੇ ਤੁਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਹੁੰਦੇ ਹੋ। ਤੁਸੀਂ ਖੁਸ਼ੀ ਤਦੋਂ ਹੀ ਪ੍ਰਾਪਤ ਕਰ ਸਕਦੇ ਹੋ ਜੇਕਰ ਤੁਸੀਂ ਰੋਜ਼ਾਨਾ ਜੀਵਨ ਦੀਆਂ ਘਟਨਾਵਾਂ ਅਤੇ ਹਾਲਾਤਾਂ ਪ੍ਰਤੀ ਹਾਂ ਪੱਖੀ ਪਹੁੰਚ ਅਪਣਾਉਂਦੇ ਹੋ। ਇਸ ਆਦਤ ਦੁਆਰਾ ਤੁਸੀਂ ਮਾਯੂਸੀ, ਉਦਾਸੀ ਅਤੇ ਨਿਰਾਸ਼ਾ ਉੱਪਰ ਖੁਸ਼ੀ ਅਤੇ ਉਤਸ਼ਾਹ ਨੂੰ ਹਾਵੀ ਕਰ ਰਹੇ ਹੁੰਦੇ ਹੋ। ਇਸ ਦੀ ਬਜਾਏ ਫਿਰ ਤੁਹਾਡੇ ਹਾਲਾਤ ਤੁਹਾਨੂੰ ਕਾਬੂ ਵਿੱਚ ਰੱਖਣ, ਤੁਸੀਂ ਹਾਲਾਤਾਂ ਨੂੰ ਆਪਣੇ ਕਾਬੂ ਵਿੱਚ ਰੱਖ ਰਹੇ ਹੋਵੋਗੇ। ਹਰ ਸਵੇਰ ਤੁਹਾਨੂੰ ਇਹ ਸੋਚ ਕੇ ਹੀ ਉੱਠਣਾ ਚਾਹੀਦਾ ਹੈ ਕਿ ਦੁਨੀਆ ਕੁਝ ਵੀ ਕਹੇ ਜਾਂ ਕਰੇ, ਮੈਂ ਅੱਜ ਜ਼ਰੂਰ ਹੀ ਕੋਈ ਨਾ ਕੋਈ ਮਹਾਨ ਕੰਮ ਕਰਾਂਗਾ। ਤੁਹਾਡੀ ਪਹੁੰਚ ਹਮੇਸ਼ਾ ਅਜਿਹੀ ਹੋਣੀ ਚਾਹੀਦੀ ਹੈ ਜੋ ਤੁਹਾਨੂੰ ਆਪਣੇ ਨਿਸ਼ਾਨਿਆਂ ਦੇ ਨੇੜੇ ਕਰਦੀ ਹੋਵੇ, ਜਿਨ੍ਹਾਂ ਵਿੱਚ ਸਫਲ ਮਨੁੱਖੀ ਰਿਸ਼ਤੇ ਵੀ ਸ਼ਾਮਲ ਹਨ। ਜੀਵਨ ਵਿੱਚ ਆਸ਼ਾਵਾਦੀ, ਉਤਸ਼ਾਹੀ, ਖੁਸ਼ ਤਬੀਅਤ, ਪ੍ਰਸ਼ੰਸਕ, ਮਦਦਗਾਰ ਅਤੇ ਮਿੱਤਰਤਾ ਭਰਪੂਰ ਬਣਨ ਦਾ ਫੈਸਲਾ ਕਰੋ। ਇਸ ਨਾਲ ਤੁਸੀਂ ਆਪਣੀ ਸ਼ਕਤੀ ਅਤੇ ਗੁਣਾਂ ਨੂੰ ਆਪਣੇ ਨਿਸ਼ਾਨਿਆਂ ਦੀ ਪ੍ਰਾਪਤੀ ਲਈ ਵਰਤ ਰਹੇ ਹੋਵੋਗੇ। ਪਰੰਤੂ ਜੇਕਰ ਤੁਸੀਂ ਨਿਰਾਸ਼ਾਵਾਦੀ, ਨਾਂਹ-ਪੱਖੀ, ਬਦਤਮੀਜ਼, ਚਿੜਚਿੜੇ, ਕ੍ਰੋਧੀ ਅਤੇ ਝਗੜਾਲੂ ਬਣਨ ਦਾ ਫੈਸਲਾ ਕਰਦੇ ਹੋ, ਤਾਂ ਤੁਸੀਂ ਅਸਫਲਤਾ ਅਤੇ ਨਿਰਾਸ਼ਾ ਦੀ ਦਲਦਲ ਵਿੱਚ ਫਸੇ ਰਹੋਗੇ। ਇਸ ਤਰ੍ਹਾਂ ਨਾਲ ਤੁਸੀਂ ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣੀ ਸੰਸਥਾ ਲਈ ਅਤੇ ਆਪਣੇ ਸਮਾਜ ਲਈ ਬਿਲਕੁਲ ਲਾਭਕਾਰੀ ਸਿੱਧ ਨਹੀਂ ਹੋ ਸਕੋਗੇ। ਹਰ ਸੰਸਥਾ ਨੂੰ ਹਰ ਪੱਧਰ ਤੇ ਪ੍ਰਭਾਵਸ਼ਾਲੀ ਪ੍ਰਬੰਧਕ, ਆਗੂ ਅਤੇ ਕਰਮਚਾਰੀਆਂ ਦੀ ਲੋੜ ਹੁੰਦੀ ਹੈ। ਇਹ ਇੱਕ ਕੌੜਾ ਸੱਚ ਹੈ ਕਿ ਅਜਿਹੇ ਲੋਕਾਂ ਦੀ ਬਹੁਤ ਥੁੜ ਹੈ। ਹਾਂ ਪੱਖੀ ਅਤੇ ਦ੍ਰਿੜ ਪ੍ਰਬੰਧਕ ਬਹੁਤ ਉੱਚਾ ਸੋਚਦੇ ਹਨ, ਪਰ ਉਹ ਘਮੰਡੀ ਨਹੀਂ ਹੁੰਦੇ। ਉਹਨਾਂ ਵਿੱਚ ਵਿਸ਼ਵਾਸ ਹੁੰਦਾ ਹੈ, ਪਰ ਉਹ ਧੱਕੜ ਨਹੀਂ ਹੁੰਦੇ। ਉਹ ਨਤੀਜੇ ਪ੍ਰਾਪਤ ਕਰਦੇ ਹਨ, ਪਰ ਬੇਮਤਲਬ ਵਿਰੋਧ ਨਹੀਂ ਛੇੜਦੇ। ਅਜਿਹੇ ਵਿਅਕਤੀ ਹਰ ਥਾਂ ਸਫਲ ਅਤੇ ਪ੍ਰਭਾਵਸ਼ਾਲੀ ਸਿੱਧ ਹੁੰਦੇ ਹਨ।
ਹਰ ਕੰਮ ਵਿੱਚ ਕੁਝ ਨਾ ਕੁਝ ਜੋਖਮ ਜ਼ਰੂਰ ਹੁੰਦਾ ਹੈ। ਤੁਹਾਨੂੰ ਇਸ ਲਈ ਤਿਆਰ ਰਹਿਣਾ ਚਾਹੀਦਾ ਹੈ। ਕੁਝ ਲੋਕ ਸਫਲਤਾ ਤੋਂ ਵੀ ਡਰਦੇ ਹਨ ਕਿਉਂਕਿ ਇਸ ਨਾਲ ਕੁਝ ਜ਼ਿੰਮੇਵਾਰੀਆਂ ਜੁੜੀਆਂ ਹੁੰਦੀਆਂ ਹਨ। ਉਹ ਭੁੱਲ ਜਾਂਦੇ ਹਨ ਕਿ ਖੁਸ਼ ਹੋਣਾ ਆਪਣੇ ਆਪ ਵਿੱਚ ਇੱਕ ਮਹੱਤਵਪੂਰਨ ਸਫਲਤਾ ਹੈ ਅਤੇ ਮੁਸਕਾਨਾਂ ਵੰਡ ਕੇ ਤੁਸੀਂ ਕੇਵਲ ਮੁਸਕਾਨਾਂ ਪ੍ਰਾਪਤ ਕਰਨ ਦਾ ਜੋਖਮ ਹੀ ਉਠਾਉਂਦੇ ਹੋ। ਕੁਝ ਲੋਕ ਇਸ ਗੱਲ ਤੋਂ ਡਰਦੇ ਹਨ ਕਿ ਉਹਨਾਂ ਤੋਂ ਗਲਤੀਆਂ ਹੋ ਜਾਣਗੀਆਂ ਅਤੇ ਉਹਨਾਂ ਦੇ ਸਹਿਕਰਮੀ ਅਤੇ ਮਿੱਤਰ ਉਹਨਾਂ ਦੀ ਆਲੋਚਨਾ ਕਰਨਗੇ। ਖੁਸ਼ ਹੋਣ ਦੀ ਇੱਛਾ ਰੱਖਣ ਲਈ ਤੁਹਾਨੂੰ ਖਿਮਾ ਜਾਚਨਾ ਦੀ ਲੋੜ ਨਹੀਂ। ਹਾਰ ਕੇਵਲ ਮਨ ਦਾ ਇੱਕ ਦ੍ਰਿਸ਼ਟੀਕੋਣ ਹੈ। ਆਪਣੀਆਂ ਗਲਤੀਆਂ ਤੋਂ ਸਿੱਖੋ ਅਤੇ ਆਪਣੇ ਯਤਨ ਜਾਰੀ ਰੱਖੋ। ਤੁਸੀਂ ਤਦ ਤੱਕ ਨਹੀਂ ਹਾਰਦੇ ਜਦ ਤੱਕ ਤੁਸੀਂ ਹਾਰ ਨੂੰ ਸਵੀਕਾਰ ਨਹੀਂ ਕਰ ਲੈਂਦੇ ਅਤੇ ਯਤਨ ਕਰਨੇ ਨਹੀਂ ਛੱਡ ਦਿੰਦੇ। ਲੋਕ ਤੁਹਾਨੂੰ ਨਿਰਉਤਸ਼ਾਹਿਤ ਕਰ ਸਕਦੇ ਹਨ, ਤੁਹਾਡੇ 'ਤੇ ਹੱਸ ਸਕਦੇ ਹਨ, ਪਰੰਤੂ ਉਹ ਤੁਹਾਡੇ ਸੁਪਨਿਆਂ ਨੂੰ ਨਹੀਂ ਮਾਰ ਸਕਦੇ। ਕੇਵਲ ਤੁਸੀਂ ਹੀ ਆਪਣੇ ਸੁਪਨਿਆਂ ਨੂੰ ਖਤਮ ਕਰ ਸਕਦੇ ਹੋ ਅਤੇ ਕੋਸ਼ਿਸ਼ ਕਰਨੀ ਛੱਡ ਸਕਦੇ ਹੋ। ਤੁਸੀਂ ਜੋ ਸੋਚਦੇ ਹੋ, ਉਹ ਬਣ ਜਾਂਦੇ ਹੋ। ਜੇਕਰ ਤੁਹਾਡੀ ਸੋਚ ਹਾਂ ਪੱਖੀ ਹੈ, ਤੁਸੀਂ ਹਾਂ ਪੱਖੀ ਬਣ ਜਾਓਗੇ। ਜੇਕਰ ਤੁਹਾਡੀ ਸੋਚ ਖੁਸ਼ੀ ਭਰਪੂਰ ਹੈ, ਤਾਂ ਤੁਸੀਂ ਖੁਸ਼ ਹੋ ਜਾਓਗੇ। ਜੇਕਰ ਤੁਹਾਡੇ ਵਿਚਾਰ ਉਤਸ਼ਾਹ ਭਰਪੂਰ ਹਨ, ਤਾਂ ਤੁਸੀਂ ਉਤਸ਼ਾਹੀ ਵਿਅਕਤੀ ਹੋਵੋਗੇ। ਇਸ ਤਰ੍ਹਾਂ ਨਾਲ ਤੁਸੀਂ ਆਪਣੇ ਜਜ਼ਬਾਤਾਂ ਅਤੇ ਸਮੁੱਚੀ ਮਾਨਸਿਕ ਦਸ਼ਾ ਉੱਪਰ ਨਿਯੰਤਰਣ ਰੱਖ ਸਕਦੇ ਹੋ। ਸੋਚਣ ਸ਼ਕਤੀ ਦੀ ਤਰ੍ਹਾਂ ਕਲਪਨਾ ਸ਼ਕਤੀ ਦੀ ਵੀ ਬਹੁਤ ਮਹੱਤਤਾ ਹੈ। ਤੁਸੀਂ ਕਲਪਨਾ ਸ਼ਕਤੀ ਦੁਆਰਾ ਉਸ ਕਿਸਮ ਦੇ ਵਿਅਕਤੀ ਬਣ ਸਕਦੇ ਹੋ ਜਿਸ ਕਿਸਮ ਦੇ ਵਿਅਕਤੀ ਤੁਸੀਂ ਬਣਨਾ ਚਾਹੁੰਦੇ ਹੋ। ਕਲਪਨਾ ਕਰੋ ਕਿ ਤੁਹਾਡੇ ਅੰਦਰ ਮਨਚਾਹੇ ਗੁਣ ਅਤੇ ਯੋਗਤਾਵਾਂ ਮੌਜੂਦ ਹਨ। ਸੱਚ ਇਹ ਹੈ ਕਿ ਇਹ ਤੁਹਾਡੇ ਅੰਦਰ ਸੱਚਮੁੱਚ ਹੀ ਸੁੱਤੀ ਹੋਈ ਹਾਲਤ ਵਿੱਚ ਮੌਜੂਦ ਹੁੰਦੇ ਹਨ। ਤੁਹਾਡੀ ਜ਼ੋਰਦਾਰ ਕਲਪਨਾ ਇਹਨਾਂ ਨੂੰ ਜਗਾ ਦੇਵੇਗੀ ਅਤੇ ਇਹ ਤੁਹਾਨੂੰ ਸਪਸ਼ਟ ਰੂਪ ਵਿੱਚ ਦਿਖਾਈ ਦੇਣ ਲੱਗ ਪੈਣਗੀਆਂ। ਤੁਹਾਨੂੰ ਚੇਤਾ ਰੱਖਣਾ ਚਾਹੀਦਾ ਹੈ ਕਿ ਇਸ ਪ੍ਰਕਾਰ ਦੀ ਰਚਨਾਤਮਕ ਕਲਪਨਾ ਲਈ ਸੁਚੇਤ ਅਤੇ ਸੁਹਿਰਦ ਯਤਨਾਂ ਦੀ ਲੋੜ ਹੁੰਦੀ ਹੈ। ਪ੍ਰਾਰਥਨਾ ਕਰਨਾ ਇੱਕ ਤਰ੍ਹਾਂ ਨਾਲ ਅਜਿਹੀ ਹੀ ਪ੍ਰਕਿਰਿਆ ਹੈ। ਤੁਹਾਡੀ ਪ੍ਰਾਰਥਨਾ ਦਾ ਸਫਲ ਹੋਣਾ ਤੁਹਾਡੇ ਮਨ ਦੀ ਇੱਛਾ ਦੀ ਪੂਰਤੀ ਵਿੱਚ ਹੁੰਦਾ ਹੈ। ਪ੍ਰਾਰਥਨਾ ਕਿਸੇ ਤਬਦੀਲੀ ਜਾਂ ਸਹਾਇਤਾ ਜਾਂ ਸਮੱਸਿਆ ਦੇ ਹੱਲ ਲਈ ਇੱਕ ਸੱਚੀ ਸੁੱਚੀ ਦਿਲੀ ਇੱਛਾ ਹੁੰਦੀ ਹੈ। ਅਸਲ ਵਿੱਚ ਇਹ ਸੁਚੇਤ ਅਤੇ ਅਚੇਤ ਮਨ ਦੀ ਇੱਕ ਸਾਂਝੇ ਮੰਤਵ ਦੀ ਪ੍ਰਾਪਤੀ ਲਈ ਸੰਤੁਲਿਤ ਅੰਤਰ ਕਿਰਿਆ ਹੁੰਦੀ ਹੈ। ਸਾਡੇ ਸਿਰਜਣਹਾਰ ਦੀਆਂ ਸ਼ਕਤੀਆਂ ਸਾਡੇ ਅਚੇਤ ਮਨ ਵਿੱਚ ਬਿਰਾਜਮਾਨ ਹੁੰਦੀਆਂ ਹਨ। ਸੋ ਜਦ ਤੁਸੀਂ ਪਰਮਾਤਮਾ ਨੂੰ ਪ੍ਰਾਰਥਨਾ ਕਰਦੇ ਹੋ, ਤਾਂ ਤੁਸੀਂ ਆਪਣੀ ਅੰਦਰੂਨੀ ਰੱਬੀ ਸ਼ਕਤੀ ਨਾਲ ਹੀ ਗੱਲਾਂ ਕਰ ਰਹੇ ਹੁੰਦੇ ਹੋ। ਤੁਹਾਡਾ ਅਚੇਤ ਮਨ ਤੁਹਾਡੀ ਚੁਣੌਤੀ ਨੂੰ ਸਵੀਕਾਰ ਕਰਦਾ ਹੈ ਅਤੇ ਤੁਹਾਡੀ ਸਮੱਸਿਆ ਦਾ ਹੱਲ ਹੋ ਜਾਂਦਾ ਹੈ।
ਜੇਕਰ ਤੁਸੀਂ ਸੱਚਮੁੱਚ ਹੀ ਖੁਸ਼ ਅਤੇ ਸਫਲ ਹੋਣਾ ਚਾਹੁੰਦੇ ਹੋ, ਤਾਂ ਇਹ ਵਿਸ਼ਵਾਸ ਕਰੋ ਕਿ ਤੁਸੀਂ ਖੁਸ਼ ਅਤੇ ਸਫਲ ਹੋ ਸਕਦੇ ਹੋ। ਫਿਰ ਹਰ ਰੋਜ਼ ਅਜਿਹੇ ਹੀ ਵਿਅਕਤੀ ਬਣਨ ਦੇ ਸੁਚੇਤ ਯਤਨ ਕਰੋ। ਹੇਠ ਲਿਖੇ ਨੁਕਤੇ ਤੁਹਾਡੇ ਲਈ ਬਹੁਤ ਸਹਾਈ ਸਿੱਧ ਹੋ ਸਕਦੇ ਹਨ। ਆਪਣੇ ਹਰ ਕੰਮ ਵਿੱਚ ਅਜਿਹੀ ਉਦਾਹਰਨ ਪੇਸ਼ ਕਰੋ ਜਿਸ ਦੀ ਦੂਸਰੇ ਨਕਲ ਕਰ ਸਕਣ। ਮਹੱਤਵਪੂਰਨ ਵਿਅਕਤੀਆਂ ਵਾਂਗ ਵਿਚਰੋ। ਇਹ ਮਹੱਤਵਪੂਰਨ ਮਹਿਸੂਸ ਕਰਨ ਅਤੇ ਸੋਚਣ ਵਿੱਚ ਤੁਹਾਡੀ ਸਹਾਇਤਾ ਕਰੇਗਾ ਅਤੇ ਸਵੈ ਵਿਸ਼ਵਾਸ ਪੈਦਾ ਕਰੇਗਾ। ਪੁੱਛਣ ਅਤੇ ਸੁਣਨ ਦਾ ਅਭਿਆਸ ਕਰੋ। ਹਰ ਉਚਿਤ ਮੌਕੇ 'ਤੇ ਪ੍ਰਸ਼ੰਸਾ ਕਰੋ। ਆਪਣੇ ਕੰਮ ਨੂੰ ਮਹੱਤਵਪੂਰਨ ਸਮਝੋ ਅਤੇ ਆਪਣੀ ਸੰਸਥਾ ਦੀ ਬਿਹਤਰੀ ਲਈ ਹਰ ਮੌਕੇ ਨੂੰ ਤੁਰੰਤ ਸਵੀਕਾਰ ਕਰੋ। ਵਧੇਰੇ ਅਤੇ ਚੰਗਾ ਕਰਨ ਲਈ ਸੋਚਦੇ ਰਹੋ। ਦੂਸਰਿਆਂ ਦੀ ਇਸ ਗੱਲ ਵਿੱਚ ਹੌਸਲਾ ਅਫਜ਼ਾਈ ਕਰਦੇ ਰਹੋ ਕਿ ਉਹ ਆਪਣੀ ਮਹਾਰਤ ਵਧਾ ਕੇ ਜ਼ਿਆਦਾ ਜ਼ਿੰਮੇਵਾਰੀਆਂ ਨੂੰ ਸਵੀਕਾਰ ਕਰ ਸਕਣ। ਪਰੰਪਰਾਵਾਦੀ ਸਮੱਸਿਆਵਾਂ ਦੇ ਨਵੀਨਤਮ ਹੱਲ ਲੱਭਣ ਦੇ ਯਤਨ ਕਰੋ। ਨਵੇਂ ਮਿੱਤਰ ਬਣਾਉਣ ਲਈ ਪਹਿਲਕਦਮੀ ਕਰੋ। ਦੂਸਰੇ ਲੋਕਾਂ ਦੇ ਹਿੱਤਾਂ ਦਾ ਪੂਰਾ-ਪੂਰਾ ਧਿਆਨ ਰੱਖੋ। ਕੁਝ ਲੋਕ ਤੁਰੰਤ ਸਫਲਤਾ ਪ੍ਰਾਪਤ ਕਰਨੀ ਚਾਹੁੰਦੇ ਹਨ ਅਤੇ ਚਿੰਤਾ ਦੀ ਖੁਸ਼ੀ ਭਵਿੱਖ 'ਤੇ ਛੱਡ ਦਿੰਦੇ ਹਨ। ਇਸ ਤਰ੍ਹਾਂ ਉਹ ਖੁਸ਼ੀ ਉੱਪਰ ਸਫਲਤਾ ਨੂੰ ਤਰਜੀਹ ਦਿੰਦੇ ਹਨ, ਪਰੰਤੂ ਸਫਲਤਾ ਦੇ ਨਾਲ-ਨਾਲ ਹੀ ਖੁਸ਼ੀ ਦੀ ਪ੍ਰਾਪਤੀ ਬਾਰੇ ਸੋਚਣਾ ਚਾਹੀਦਾ ਹੈ। ਖੁਸ਼ੀ ਅਤੇ ਸਫਲਤਾ ਕੋਈ ਸਥਾਨ ਨਹੀਂ, ਉਹ ਤਾਂ ਇੱਕ ਪ੍ਰਕਿਰਿਆ, ਇੱਕ ਸਫ਼ਰ ਅਤੇ ਇੱਕ ਮਨ ਦੀ ਦਸ਼ਾ ਹਨ। ਕੁਝ ਲੋਕ ਸਿਖਰ 'ਤੇ ਪਹੁੰਚਣ ਲਈ ਲੋੜ ਤੋਂ ਵੱਧ ਉਤਾਵਲੇ ਹੁੰਦੇ ਹਨ ਅਤੇ ਉਹ ਆਪਣੇ ਸਹਿਕਰਮੀਆਂ, ਅਧੀਨ ਕਰਮਚਾਰੀਆਂ ਅਤੇ ਸ਼ਰੀਕਾਂ ਨੂੰ ਲਤਾੜਦੇ ਹੀ ਜਾਂਦੇ ਹਨ। ਇੱਥੋਂ ਤੱਕ ਕਿ ਉਹ ਆਪਣੇ ਪਰਿਵਾਰ ਅਤੇ ਮਿੱਤਰਾਂ ਦੀ ਵੀ ਪਰਵਾਹ ਨਹੀਂ ਕਰਦੇ। ਜਦ ਉਹ ਸਿਖਰ 'ਤੇ ਪਹੁੰਚ ਜਾਂਦੇ ਹਨ ਅਤੇ ਆਪਣੇ ਆਲੇ ਦੁਆਲੇ ਨਜ਼ਰ ਮਾਰਦੇ ਹਨ, ਤਾਂ ਉਹ ਆਪਣੇ ਆਪ ਨੂੰ ਬਿਲਕੁਲ ਇਕੱਲੇ ਅਤੇ ਨਾਖੁਸ਼ ਪਾਉਂਦੇ ਹਨ। ਇਸ ਤੋਂ ਸਪਸ਼ਟ ਹੈ ਕਿ ਲਕਸ਼ ਸਾਧਨਾਂ ਨੂੰ ਠੀਕ ਸਿੱਧ ਨਹੀਂ ਕਰ ਸਕਦਾ। ਸੂਝਵਾਨ ਵਿਅਕਤੀ ਤੁਹਾਨੂੰ ਦੱਸਣਗੇ ਕਿ ਮਿੱਤਰਤਾ ਅਤੇ ਪਿਆਰ ਦੁਨੀਆ ਦੀਆਂ ਸਭ ਚੀਜ਼ਾਂ ਤੋਂ ਬਹੁਮੁੱਲੇ ਹਨ। ਇਹ ਜੀਵਨ ਦੀਆਂ ਸਭ ਤੋਂ ਵੱਧ ਸਾਂਭਣ ਵਾਲੀਆਂ ਵਸਤਾਂ ਹੁੰਦੀਆਂ ਹਨ, ਜਿਨ੍ਹਾਂ ਨੂੰ ਕਿਸੇ ਵੀ ਕੀਮਤ 'ਤੇ ਗੁਆਉਣਾ ਨਹੀਂ ਚਾਹੀਦਾ। ਇਹ ਤੁਹਾਡੀ ਖੁਸ਼ੀ ਅਤੇ ਸਫਲਤਾ ਉੱਪਰ ਸੋਨੇ ਅਤੇ ਸੁਹਾਗੇ ਦਾ ਕੰਮ ਕਰਦੀਆਂ ਹਨ। ਧੰਨਵਾਦ।